ਇਸ ਰਿਸਰਚ ਦੇ ਵਿੱਚ ਹੋਇਆ ਹੈਰਾਨੀਜਨਕ ਖੁਲਾਸਾ, ਲੋਕ ਹੋ ਰਹੇ ਨੇ ਲਗਾਤਾਰ ਬਿਮਾਰ। ਕੱਪੜੇ ਧੋਣ ਵਾਲੇ Products ਦੀ ਵਰਤੋਂ ਕਰਦੇ ਹੋ ਤਾਂ ਸਾਵਧਾਨ। ਜੀ ਹਾਂ, ਅਕਸਰ ਲੋਕ ਕੱਪੜੇ ਧੋਣ ਦੇ ਲਈ ਜੋ Products use ਕਰਦੇ ਨੇ, ਤੁਹਾਨੂੰ ਉਹਨਾਂ ਦੇ ਬਾਰੇ ਬਿਲਕੁਲ ਵੀ ਅੰਦਾਜ਼ਾ ਨਹੀਂ ਹੋਵੇਗਾ ਕਿ ਉਹ Products ਤੁਹਾਡੇ ਸਰੀਰ ਦੇ ਲਈ ਕਿੰਨੇ ਖਤਰਨਾਕ ਸਾਬਿਤ ਹੋ ਸਕਦੇ ਨੇ। ਦਰਅਸਲ ਕੱਪੜੇ ਧੋਣ ਦੇ ਲਈ ਡਿਟਰਜੈਂਟ ਦਾ ਉਪਯੋਗ ਕਈ ਸਾਲਾਂ ਤੋਂ ਕੀਤਾ ਜਾ ਰਿਹਾ ਹੈ। ਇਹ ਕੱਪੜਿਆਂ ਦੀ ਗੰਦਗੀ, ਮੈਲ ਅਤੇ ਬਦਬੂ ਦੂਰ ਕਰਦੇ ਨੇ, ਨਾਲ ਹੀ ਉਹਨਾਂ ਦੇ ਵਿੱਚ ਮੌਜੂਦ ਜੀਵਾਣੂ ਮਾਰਦੇ ਨੇ। ਤਾਂ ਪਹਿਲਾਂ ਸਾਬਣ ਅਤੇ ਕੱਪੜੇ ਧੋਣ ਵਾਲੇ ਪਾਊਡਰ ਨੂੰ ਲੋਕਾਂ ਦੀ ਸਿਹਤ ਅਤੇ ਪੁਰਾਣੇ ਢੰਗ ਦੇ ਨਾਲ ਧੋਣ ਦੀ ਵਿਧੀ ਦੇ ਵਿੱਚ ਇੱਕ ਵਧੀਆ ਤਬਦੀਲੀ ਦੇ ਵਜੋਂ ਦੇਖਿਆ ਗਿਆ। ਅੱਜ ਵੀ ਘਰਾਂ ਦੇ ਵਿੱਚ ਇਹ ਉਤਪਾਦ ਵਰਤੇ ਜਾਂਦੇ ਨੇ, ਪਰ ਹੁਣ ਕੱਪੜੇ ਧੋਣ ਦੇ ਲਈ ਹੋਰ ਵੀ ਨਵੇਂ ਉਤਪਾਦ ਆ ਚੁੱਕੇ ਨੇ, ਜਿਵੇਂ ਕਿ ਡਿਟਰਜੈਂਟ ਲਿਕੁਇਡ ਅਤੇ ਕੈਪਸੂਲ ਆਦਿ। ਤਾਂ ਸਿਰਫ ਇਹੀ ਨਹੀਂ, ਸਰਦੀਆਂ ਦੇ ਕੱਪੜਿਆਂ ਦੇ ਲਈ ਵੀ ਵੱਖ-ਵੱਖ ਉਤਪਾਦ ਉਪਲਬਧ ਹੋ ਚੁੱਕੇ ਨੇ। ਤਾਂ ਤੁਸੀਂ ਦੱਸ ਦਈਏ ਕਿ ਫੈਬਰਿਕ ਸੌਫਟਨ ਦਾ ਨਾਮ ਤਾਂ ਸੁਣਿਆ ਹੀ ਹੋਵੇਗਾ। ਇਹ ਕੱਪੜਿਆਂ ਨੂੰ ਖੁਸ਼ਬੂਦਾਰ ਅਤੇ ਨਰਮ ਬਣਾਉਣ ਦੇ ਲਈ ਵਰਤਿਆ ਜਾਂਦਾ ਹੈ, ਪਰ ਇੱਕ ਨਵੀਂ ਰਿਸਰਚ ਦੇ ਵਿੱਚ ਇਹ ਖੁਲਾਸਾ ਹੋਇਆ ਸੂਤਰਾਂ ਦੇ ਹਵਾਲੇ ਤੋਂ ਕਿ ਇਹ ਉਤਪਾਦ ਸਾਡੀ ਸਿਹਤ ਦੇ ਉੱਤੇ ਵੀ ਨਕਾਰਾਤਮਕ ਅਸਰ ਪਾ ਸਕਦੇ ਨੇ। ਅਸਲ ਦੇ ਵਿੱਚ ਇਹ ਵੱਡਾ ਸਵਾਲ ਵੀ ਉੱਠਦਾ ਹੈਗਾ ਕਿ ਫੈਬਰਿਕ ਸੌਫਟਨ ਦੇ ਵਿੱਚ ਸੌਫਟਨਰ ਇੱਕ ਅਜਿਹਾ ਉਤਪਾਦ ਹੈ ਜਿਸ ਦੇ ਵਿੱਚ ਕੱਪੜਿਆਂ ਨੂੰ ਸਾਬਣ ਜਾਂ ਫਿਰ ਪਾਊਡਰ ਦੇ ਨਾਲ ਧੋਣ ਤੋਂ ਬਾਅਦ ਅੰਤ ਦੇ ਵਿੱਚ ਡੁਬੋਇਆ ਜਾਂਦਾ ਹੈ। ਇਸ ਦੇ ਨਾਲ ਕੱਪੜਿਆਂ ਦੇ ਵਿੱਚ ਨਰਮਾਹਟ ਆਉਂਦੀ ਹੈ ਅਤੇ ਉਹਨਾਂ ਤੋਂ ਉਹਨਾਂ ਦੇ ਵਿੱਚ ਜੋ ਕਿ ਪਸੀਨੇ ਦੀ ਸਮੈਲ ਹੁੰਦੀ ਹੈ, ਪਸੀਨਾ ਜਾਂ ਫਿਰ ਹੋਰ ਕਿਸੇ ਵੀ ਤਰ੍ਹਾਂ ਦੀ ਗੰਦੀ ਬਦਬੂ ਨਹੀਂ ਆਉਂਦੀ। ਇਹ ਖਾਸ ਤੌਰ ਦੇ ਉੱਤੇ ਕੁਝ ਕਿਸਮ ਦੇ ਕੱਪੜਿਆਂ ਦੇ ਲਈ ਬਣਾਇਆ ਗਿਆ ਸੀਗਾ, ਪਰ ਹੁਣ ਲੋਕ ਇਸ ਦਾ ਇਸਤੇਮਾਲ ਰੋਜ਼ਾਨਾ ਕੱਪੜਿਆਂ ਦੇ ਉੱਤੇ ਵੀ ਕਰ ਰਹੇ ਨੇ। ਸਰਦੀਆਂ ਦੇ ਵਿੱਚ ਇਸ ਦਾ ਵਧੇਰੇ ਉਪਯੋਗ ਕੀਤਾ ਜਾਂਦਾ ਹੈ ਕਿਉਂਕਿ ਇਸ ਦੇ ਨਾਲ ਸਰਦੀਆਂ ਦੇ ਉੱਨੀ ਕੱਪੜਿਆਂ ਦੇ ਵਿੱਚ ਰੇਸ਼ੇ ਨਹੀਂ ਪੈਂਦੇ। ਤਾਂ ਰਿਸਰਚ ਕੀ ਕਹਿੰਦੀ ਹੈ, ਉਸ ਦੇ ਵਿੱਚ ਕੀ ਖੁਲਾਸਾ ਹੋਇਆ ਹੈਗਾ, ਉਹ ਵੀ ਤੁਹਾਨੂੰ ਜ਼ਰੂਰ ਦੱਸਦੇ ਹਾਂ। ਦਰਅਸਲ ਕੱਪੜਿਆਂ ਦੇ ਉੱਤੇ ਵਰਤੇ ਜਾਣ ਵਾਲੇ ਇਸ ਉਤਪਾਦ ਦੇ ਉੱਤੇ ਕਈ ਅਧਿਐਨ ਕੀ ਹੋ ਚੁੱਕੇ ਨੇ, ਜੋ ਕਿ ਇੱਕ ਸੂਤਰ ਦੇ ਹਵਾਲੇ ਤੋਂ ਜੋ ਖਬਰ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ, ਇਸ ਰਿਪੋਰਟ ਦੇ ਮੁਤਾਬਕ ਦੱਸ ਦਈਏ ਕਿ ਅਪਟਾਊਨ ਜੋ ਕਿ ਡਰਮੋਟੋਲੋਜੀ ਹਿਊਸਟਨ ਦੇ ਵਿੱਚ ਹੋਏ ਇੱਕ ਅਧਿਐਨ ਨੇ ਦਰਸਾਇਆ ਹੈਗਾ ਕਿ ਫੈਬਰਿਕ ਸੌਫਟਨਰ ਦੇ ਵਰਤੋਂ ਦੇ ਨਾਲ ਚਮੜੀ ਦੇ ਉੱਤੇ ਪ੍ਰਭਾਵ ਪੈ ਸਕਦਾ ਹੈ। ਇਸ ਲਿਕੁਇਡ ਦੇ ਕਣ ਕੱਪੜਿਆਂ ਦੇ ਉੱਤੇ ਸੁੱਕਣ ਤੋਂ ਬਾਅਦ ਵੀ ਰਹਿ ਜਾਂਦੇ ਨੇ, ਜੋ ਸਾਡੀ ਤਵਚਾ ਦੇ ਨਾਲ ਸੰਪਰਕ ਦੇ ਵਿੱਚ ਆਉਂਦੇ ਨੇ। ਇਸ ਦੀ ਖੁਸ਼ਬੂ ਦੀ ਖੁਸ਼ਬੂ ਤਾਂ ਬਹੁਤ ਤੇਜ਼ ਹੁੰਦੀ ਹੈ, ਜੋ ਘਰ ਦੇ ਵਿੱਚ ਪ੍ਰਦੂਸ਼ਣ ਦਾ ਪੱਧਰ ਵਧਾਉਂਦੀ ਹੈ। ਇਸ ਦੀ ਖੁਸ਼ਬੂ ਨੂੰ ਲੰਮੇ ਸਮੇਂ ਤੱਕ ਸਾਹਾਂ ਰਾਹੀਂ ਜੋ ਕਿ ਇਨਹੇਲ ਕਰਨਾ, ਸਾਹਾਂ ਲਈ ਰਾਹੀਂ ਆਪਾਂ ਲੈਂਦੇ ਹਾਂ ਉਸ ਉਸ ਦੀ ਖੁਸ਼ਬੂ ਨੂੰ, ਤਾਂ ਸਿਹਤ ਲਈ ਵਧੇਰੇ ਨੁਕਸਾਨਦੇਹ ਸਾਬਤ ਹੋ ਸਕਦੇ ਨੇ। ਹੁਣ ਗੱਲ ਆਉਂਦੀ ਹੈ ਕਿ ਇਸ ਤੋਂ ਬਚਿਆ ਕਿਵੇਂ ਜਾ ਸਕਦਾ ਹੈ। ਫੈਬਰਿਕ ਸੌਫਟਨਰ ਦੇ ਕਣ ਹਵਾ ਦੇ ਵਿੱਚ ਘੁਲ ਜਾਂਦੇ ਨੇ, ਜਿਸ ਕਾਰਨ ਘਰ ਦੇ ਵਿੱਚ ਰਹਿਣ ਵਾਲੇ ਲੋਕ ਲੰਬੇ ਸਮੇਂ ਤੱਕ ਇਸ ਨੂੰ ਸਾਹਾਂ ਰਾਹੀਂ ਅੰਦਰ ਲੈ ਲੈਂਦੇ। ਇਸ ਦੀ ਖੁਸ਼ਬੂ ਸੈਕੰਡਰੀ ਪ੍ਰਦੂਸ਼ਣ ਵਾਲੀ ਸ਼੍ਰੇਣੀ ਦੇ ਵਿੱਚ ਆਉਂਦੀ ਹੈ, ਜੋ ਸਾਂਝੀ ਹਵਾ ਨੂੰ ਪ੍ਰਭਾਵਿਤ ਕਰਦੀ ਹੈ। ਇਸ ਤੋਂ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਆ ਸਕਦੀ ਹੈ। ਇਸ ਦੇ ਨਾਲ ਰੈਸਪਾਇਰੇਟਰੀ ਇਨਫੈਕਸ਼ਨ, ਜੋ ਕਿ ਫੇਫੜਿਆਂ ਦੀ ਬਿਮਾਰੀ ਹੋ ਸਕਦੀ ਹੈ। ਚਮੜੀ ਦੀਆਂ ਸਮੱਸਿਆਵਾਂ ਜਿਵੇਂ ਕਿ ਐਕਜ਼ੀਮਾ ਦੀ, ਜੋ ਕਿ ਫੈਬਰਿਕ ਸੌਫਟਨਰ ਦੇ ਕਾਰਨ ਹੋ ਸਕਦਾ ਹੈਗਾ। ਐਕਜ਼ੀਮਾ ਜਿਹਨੂੰ ਆਪਾਂ ਕਹਿ ਦਿੰਦੇ ਆ, ਆਮ ਬਿਮਾਰੀ ਹੈ, ਖਾਸ ਕਰਕੇ ਮਹਿਲਾਵਾਂ ਦੇ ਵਿੱਚ ਇਹ ਹਾਰਮੋਨ ਬਦਲਾਵ ਦਾ ਕਾਰਨ ਬਣ ਸਕਦੀਆਂ ਨੇ। ਹੁਣ ਉਪਾਅ ਕੀ ਹੈ, ਕਿਵੇਂ ਇਸ ਤੋਂ ਬਚ ਬਚਿਆ ਜਾ ਸਕਦਾ ਹੈਗਾ? ਤਾਂ ਇਸ ਦਾ ਹਰ ਕਿਸਮ ਦੇ ਕੱਪੜਿਆਂ ਦੇ ਉੱਤੇ ਵਰਤੋਂ ਕਰਨ ਤੋਂ ਬਚੋ। ਕੱਪੜਿਆਂ ਨੂੰ ਫੈਬਰਿਕ ਸੌਫਟਨਰ ਦੇ ਵਿੱਚ ਡੁਬੋਣ ਤੋਂ ਪਹਿਲਾਂ ਹਵਾਦਾਰ ਥਾਂ ਜਿਵੇਂ ਕਿ ਛੱਤ ਜਾਂ ਫਿਰ ਬਾਲਕਨੀ ਦੇ ਵਿੱਚ ਇਹ ਕੰਮ ਕਰੋ। ਸੌਫਟਨਰ ਮਿਲੇ ਕੱਪੜਿਆਂ ਨੂੰ ਧੁੱਪ ਦੇ ਵਿੱਚ ਸੁਕਾਓ ਤਾਂ ਜੋ ਇਸ ਦੇ ਕਣ ਨਸ਼ਟ ਹੋ ਜਾਣ। ਕੱਪੜਿਆਂ ਨੂੰ ਨਰਮ ਬਣਾਉਣ ਦੇ ਲਈ ਬੇਕਿੰਗ ਸੋਡਾ ਵਰਤਿਆ ਜਾ ਸਕਦਾ ਹੈ। ਖੁਸ਼ਬੂ ਰਹਿਤ ਫੈਬਰਿਕ ਸੌਫਟਨਰ ਦੀ ਵਰਤੋਂ ਕੀਤੀ ਜਾ ਸਕਦੀ ਹੈ। ਤਾਂ ਇਹ ਖਬਰ ਹਰ ਇੱਕ ਉਸ ਮਹਿਲਾਵਾਂ ਨੂੰ ਜ਼ਰੂਰ ਸ਼ੇਅਰ ਕਰੋ, ਕਿਉਂਕਿ ਘਰ ਦੇ ਵਿੱਚ ਮਹਿਲਾਵਾਂ ਦੇ ਧਿਆਨ ਦੇ ਵਿੱਚ ਇਹ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਕਿ ਤੁਸੀਂ ਜੇਕਰ washing machine ਦੇ ਰਾਹੀਂ ਜਾਂ ਫਿਰ ਕਿਸੇ ਵੀ ਤਰੀਕੇ ਦੇ ਰਾਹੀਂ ਹੱਥਾਂ ਨਾਲ ਜਾਂ ਫਿਰ washing machine ਦੇ ਨਾਲ ਇਸ ਜੋ ਕਿ ਕੱਪੜੇ ਧੋਣ ਵਾਲੇ Products ਦੀ ਯੂਜ਼ ਕਰਦੇ ਹੋ, ਲਿਕੁਇਡ ਹੋਵੇ ਜਾਂ ਫਿਰ ਕੋਈ ਹੋਰ ਹੋਵੇ, ਤਾਂ ਖੁਸ਼ਬੂ ਲਿਆਉਣ ਜਾਂ ਫਿਰ ਉਸ ਦੇ ਵਿੱਚੋਂ ਬਦਬੂ, ਜੋ ਕਿ ਦੱਸਦੇ ਕਿ ਬਦਬੂ ਹਟਾਉਣ ਦੇ ਲਈ ਜੇ ਤੁਸੀਂ ਕੱਪੜੇ ਧੋਂਦੇ ਹੋ ਤਾਂ ਕਿਸੇ ਖੁੱਲ੍ਹੀ ਹਵਾ ਦੇ ਵਿੱਚ, ਬਾਲਕਨੀ ਦੇ ਵਿੱਚ ਜਾਂ ਫਿਰ ਬਾਹਰ ਜ਼ਰੂਰ ਧੋਇਆ ਕਰੋ, ਕਿਉਂਕਿ ਘਰ ਦੇ ਵਿੱਚ ਜੇਕਰ ਇਸ ਦੀ ਹਵਾ ਫੈਲਦੀ ਹੈ ਤੇ ਉਹ ਹਵਾ ਤੁਸੀਂ ਫਰੈਗਰੈਂਸ ਹੁੰਦੀ ਹੈ ਜਿਹੜੀ, ਉਹ ਤੁਸੀਂ ਸਾਹਾਂ ਰਾਹੀਂ ਅੰਦਰ ਲੈਂਦੇ ਹੋ ਤੇ ਫੇਫੜਿਆਂ ਨੂੰ ਇਸ ਦਾ ਨੁਕਸਾਨ ਪਹੁੰਚਦਾ ਹੈ।